ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਇੰਪੋਰਟੈਂਟ ਬੇਨਤੀ ਕਰਨ ਲੱਗੇ ਆ। ਕੱਲ੍ਹ ਨੂੰ ਗਰੀਬਾਂ ਦੀ ਜੇਬ ਤੇ ਫੇਰ ਡਾਕਾ ਪੈ ਰਿਹਾ, ਔਰ ਉਹ ਡਾਕਾ ਕਿਸ ਤਰ੍ਹਾਂ ਨਾਲ ਪੈ ਰਿਹਾ? ਕੇਂਦਰ ਸਰਕਾਰ ਨੇ ਟੋਲ ਪਲਾਜ਼ਿਆਂ ਦੇ ਜਿਹੜੀ ਪਰਚੀ ਆ, ਉਹ ਪੰਜ ਪਰਸੈਂਟ ਵਾਧਾ ਕਰ ਦਿੱਤਾ, ਔਰ ਉਹ ਵਾਧਾ ਕਰਕੇ ਗਰੀਬਾਂ ਨੂੰ ਹੋਰ ਮਾਰਿਆ ਗਿਆ। ਪਹਿਲਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਇੰਨੀਆਂ ਵਧਾਤੀਆਂ ਕਿ ਆਮ ਬੰਦਾ ਰੋਡ ਤੇ ਚੱਲ ਹੀ ਨਹੀਂ ਸਕਦਾ, ਔਰ ਉਹਦੇ ਨਾਲ ਹੀ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇ ਜਿਹੜਾ ਬੱਸਾਂ ਦੇ, ਗੱਡੀਆਂ ਦੇ ਕਿਰਾਏ ਵੱਧ ਗਏ। ਔਰ ਅੱਜ ਜੇ ਕੋਈ ਘਰੋਂ ਨਿਕਲਦਾ ਨਾ, ਓਨਾ ਹੀ ਟੋਲ ਪਲਾਜ਼ਾ ਲੱਗ ਜਾਂਦਾ ਤੇ ਓਨਾ ਹੀ ਤੇਲ ਲੱਗ ਜਾਂਦਾ। ਔਰ ਗਰੀਬ ਬੰਦਾ ਜਿਹੜਾ ਵਾ, ਉਹ ਕਿੱਥੋਂ ਗੱਡੀ ਲੈ ਲੂਗਾ, ਕਿੱਥੋਂ ਰੋਡ ਤੇ ਚੱਲ ਪੂ? ਪਹਿਲਾਂ ਰੋਡ ਟੈਕਸ, ਫਿਰ ਟੋਲ ਟੈਕਸ, ਆ ਨਵਾਂ ਹੀ ਕੰਮ ਸਰਕਾਰ ਨੇ ਕਰਤਾ। ਔਰ ਇੱਥੇ ਗੁੰਡੇ ਬਹਾਏ ਆ ਟੋਲ ਪਲਾਜ਼ਿਆਂ ਤੇ, ਔਰ ਗੁੰਡਾ ਟੈਕਸ ਲੈਂਦੇ ਆ। ਗੁੰਡਾ ਟੈਕਸ ਕਿੱਦਾਂ ਲੈਂਦੇ ਆ? ਜੇ ਕੋਈ ਲੰਘ ਜਾਂਦਾ ਤੇ ਉਦੋਂ ਤੋਂ ਡਬਲ ਪਰਚੀ ਕੱਟ ਦਿੰਦੇ ਆ। ਗਾਈਡ ਲਾਈਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾਂਦੀਆਂ, ਔਰ ਜੇ ਕੋਈ ਬੰਦਾ ਗਾੜੀਆਂ ਇਹਨਾਂ ਨਾਲ ਸਵਾਲ ਜਵਾਬ ਕਰਦਾ ਤੇ ਬਾਹਰੋਂ ਨੇ ਸਾਰੇ ਉਹਨਾਂ ਦੇ ਗਲ ਪੈਂਦੇ ਨੇ। ਅਕਸਰ ਤੁਸੀਂ ਵੀਡੀਓ ਦੇਖਦੇ ਰਹਿੰਦੇ ਜੇ, ਲੋਕਾਂ ਨਾਲ ਕੁੱਟਮਾਰ ਕਰਦੇ ਨੇ। ਇਸ ਕਰਕੇ ਮੈਂ ਪੰਜਾਬੀ 'ਚ ਕਹਿੰਦਾ ਗੁੰਡਾ ਟੈਕਸ, ਟੋਲ ਪਲਾਜ਼ਿਆਂ ਤੇ ਗੁੰਡਾ ਟੈਕਸ ਲਿਆ ਜਾਂਦਾ, ਔਰ ਉਹ ਗੁੰਡਾ ਟੈਕਸ ਬੰਦ ਹੋਣਾ ਚਾਹੀਦਾ। ਪੰਜ ਪਰਸੈਂਟ ਪਰਚੀ ਵਿੱਚ ਕੱਲ੍ਹ ਨੂੰ ਵਾਧਾ ਹੋ ਰਿਹਾ। ਉਹ ਪੰਜ ਪਰਸੈਂਟ ਕਿਸ ਗੱਲ ਦਾ ਤੁਹਾਨੂੰ ਦਈਏ? ਕਿਹੜੀਆਂ ਤੁਸੀਂ ਸੜਕਾਂ ਬਣਾਤੀਆਂ, ਕਿਹੜੇ ਤੁਸੀਂ ਪੁਲ ਬਣਾਤੇ? ਹਰ ਜਗ੍ਹਾ ਤੇ ਤੇ ਜਾਮ ਲੱਗੇ, ਕੋਈ ਆਲੇ ਦੁਆਲੇ ਸਾਫ਼ ਸਫਾਈ ਨਹੀਂ, ਥਾਂ ਥਾਂ ਤੋਂ ਸੜਕਾਂ ਟੁੱਟੀਆਂ, ਕੋਈ ਬੈਲੈਂਸ ਨਹੀਂ ਸੜਕਾਂ ਦਾ। ਸੋ ਲੋਕੋ ਜਾਗੋ, ਭਰਾਓ ਜਾਗੋ। ਇਹ ਬਿਲਕੁਲ ਸਰਕਾਰ ਜਿਹੜੀ ਆ ਧੱਕੇਸ਼ਾਹੀ ਕਰ ਰਹੀ ਆ ਔਰ ਆਏ ਦਿਨ ਹੀ ਮਨਮਾਨੀਆਂ ਕਰਦੀ ਆ। ਔਰ ਜਿਹੜੇ ਨੁਮਾਇੰਦੇ ਚੁਣ ਕੇ ਗਏ, ਸੋ ਭਰਾਓ, ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਇਸ ਗੱਲ ਨੂੰ ਚੁੱਕਿਆ ਕਰੋ, ਕਿਉਂਕਿ ਲੋਕਾਂ ਨੇ ਆਪਣੇ ਪੰਜ ਸਾਲ ਲਈ ਤੁਹਾਨੂੰ ਹੱਥ ਵੱਢ ਕੇ ਦੇਤੇ ਆ। ਤੇ ਕਿਤੇ ਨਾ ਕਿਤੇ ਉਹ ਲੋਕ ਜਦੋਂ ਤੁਹਾਡੇ ਵੱਲ ਵੇਂਹਦੇ ਆ, ਅੱਜ ਲੋਕਾਂ ਦੀ ਜੇਬ ਤੇ ਡਾਕਾ ਪੈ ਰਿਹਾ ਔਰ ਲੋਕ ਵਿਚਾਰੇ ਪਹਿਲਾਂ ਹੀ ਮਰੇ ਆ, ਤੇ ਕਿੱਥੋਂ ਪੈਸੇ ਦੇਣ ਤੁਹਾਨੂੰ? ਹੁਣ ਜਾਂ ਤਾਂ ਟੋਲ ਪਲਾਜ਼ੇ ਵਾਲਿਆਂ ਨੂੰ ਪੈਸੇ ਦਈਏ, ਜਾਂ ਗੱਡੀ 'ਚ ਤੇਲ ਪਵਾਈਏ, ਤੇ ਜਾਂ ਕਿਸੇ ਕੰਮ ਜਾਈਏ। ਕਦੀ ਤੁਸੀਂ ਲੇਬਰ ਦੀ ਦਿਹਾੜੀ ਵਧਦੀ ਵੇਖੀ ਆ?
ਬੱਸਾਂ ਦੇ ਗੱਡੀਆਂ ਦੇ ਕਿਰਾਏ ਵੱਧ ਜਾਂਦੇ, ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵੱਧਦੀਆਂ, ਸਿਲੰਡਰਾਂ ਦੇ ਰੇਟ ਵੱਧ ਗਏ, ਹਰ ਖਾਣ ਪੀਣ ਵਾਲੀ ਚੀਜ਼ ਦੇ ਰੇਟ ਵੱਧ ਗਏ, ਜਿਹੜੇ ਕੁਦਰਤ ਵੱਲੋਂ ਪਾਣੀ ਦਿੱਤਾ ਗਿਆ ਉਸ ਦਾ ਵੀ ਰੇਟ ਵੱਧ ਲੱਗ ਗਿਆ। ਔਰ ਇੱਕ ਵੀ ਸਹੂਲਤ ਲੋਕਾਂ ਦੇ ਹੱਕ 'ਚ ਨਹੀਂ, ਸਰਕਾਰ ਮਨ ਆਈਆਂ ਤੇ ਮਨ ਆਈਆਂ ਕਰ ਰਹੀ। ਪਰ ਇਹ ਗੁੰਡਾ ਟੈਕਸ ਜਿਹੜਾ ਵਾ, ਇਹਦੇ ਖਿਲਾਫ ਡਟ ਕੇ ਆਵਾਜ਼ ਚੁੱਕੋ। ਸੋ ਭਰਾਓ, ਇਹ ਬੰਦ ਹੋਣਾ ਚਾਹੀਦਾ ਗੁੰਡਾ ਟੈਕਸ। ਪੰਜ ਪਰਸੈਂਟ ਅੱਜ ਵਧਾਤਾ ਇਹਨਾਂ ਨੇ, ਹੋਰ ਛੇ ਮਹੀਨੇ ਨਹੀਂ ਪੈਣ ਦੇਣੇ, ਫਿਰ ਦਸ ਪਰਸੈਂਟ, ਪੰਜ ਪਰਸੈਂਟ। ਇਹ ਟੋਲ ਪਲਾਜ਼ੇ ਵਾਲਿਆਂ ਦੀ ਕਾਰਗੁਜ਼ਾਰੀ ਕੀ ਆ? ਕੀ ਇਹਨਾਂ ਨੇ ਮਤਲਬ ਦੇਣ ਕੀ ਇੱਥੇ? ਕੋਈ ਕੋਈ ਇਹਨਾਂ ਆਲੇ ਦੁਆਲੇ ਰੁੱਖ ਨਹੀਂ ਲਾਇਆ, ਕੋਈ ਇੱਥੇ ਸਾਫ਼ ਸੁਥਰੇ ਬਾਥਰੂਮ ਨਹੀਂ, ਕੋਈ ਇੱਥੇ ਐਂਬੂਲੈਂਸ ਨਹੀਂ, ਕੋਈ ਐਮਰਜੈਂਸੀ ਕਿਸੇ ਨੂੰ ਲੋੜ ਪੈ ਜੇ ਖਲੋਂਦੇ ਨਹੀਂ। ਪਰਚੀ ਕੱਟਦੇ ਔਰ ਗੁੰਡੇ ਜਿਹੜੇ ਗਲ ਪੈਂਦੇ ਲੋਕਾਂ ਦੇ, ਔਰ ਸਾਰੇ ਪੰਜਾਬ ਤੋਂ ਬਾਹਰ ਦੇ ਨੇ। ਕੋਈ ਸੜਕ ਤੁਸੀਂ ਵੇਖੋ, ਕਿਸੇ ਪੰਜਾਬ ਦੀ ਇੱਕ ਸੜਕ ਦਾ ਵੀ ਬੈਲੈਂਸ ਵਿਖਾ ਦਿਓ, ਕੋਈ ਕਿਤੋਂ ਟੁੱਟੀ ਆ, ਕਿਤੇ ਕੋਈ ਬੈਲੈਂਸ ਨਹੀਂ। ਔਰ ਸਾਡੇ ਲੀਡਰ ਇੰਨੇ ਨਿਕੰਮੇ ਆ, ਕਿਤੇ ਨਾ ਕਿਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਚੁੱਕਦੇ। ਜਦੋਂ ਕਿਤੇ ਇਲੈਕਸ਼ਨ ਹੁੰਦੀ ਤੇ ਉਦੋਂ ਬੋਲ ਪੈਂਦੇ ਆ। ਸੋ ਮੇਰੀ ਹੱਥ ਜੋੜ ਕੇ ਮੀਡੀਆ ਨੂੰ ਬੇਨਤੀ ਆ, ਭਰਾਓ, ਕਮ ਸੇ ਕਮ ਤੁਸੀਂ ਚੌਥਾ ਥੰਮ ਜੇ, ਤੁਸੀਂ ਤੇ ਸਾਡੀ ਆਵਾਜ਼ ਚੁੱਕੋ। ਕੱਲ੍ਹ ਨੂੰ ਜਿਹੜਾ ਇਹ ਇੱਕ ਅਪ੍ਰੈਲ ਤੋਂ ਜਿਹੜਾ ਵਾ ਪੰਜ ਪਰਸੈਂਟ ਵਾਧਾ ਕੀਤਾ ਜਾ ਰਿਹਾ ਟੋਲ ਟੈਕਸ ਦੀ ਪਰਚੀ ਦੇ ਵਿੱਚ, ਔਰ ਕਿੱਥੋਂ ਤੱਕ ਜਾਇਜ਼ ਆ? ਗਰੀਬ ਬੰਦਾ ਤੇ ਅੱਗੇ ਹੀ ਵਿਚਾਰਾ ਮਰਿਆ ਪਿਆ, ਤੁਹਾਨੂੰ ਹੋਰ ਮਾਰ ਦਿੱਤਾ ਗਿਆ। ਸੋ ਇਸ ਗੁੰਡਾ ਟੈਕਸ ਦੇ ਮੈਂ ਬਿਲਕੁਲ ਸਖਤ ਖਿਲਾਫ ਹਾਂ ਔਰ ਸਾਰੇ ਨੁਮਾਇੰਦਿਆਂ ਨੂੰ ਪੰਜਾਬ ਦਿਆਂ ਨੂੰ ਬੇਨਤੀ ਕਰਦਾ, ਤੁਸੀਂ ਵੀ ਇਸ ਗੁੰਡਾ ਟੈਕਸ ਦੇ ਖਿਲਾਫ ਵਿਧਾਨ ਸਭਾ ਪਾਰਲੀਮੈਂਟ 'ਚ ਆਵਾਜ਼ ਚੁੱਕੋ, ਕਿਉਂਕਿ ਲੋਕ ਤੁਹਾਡੇ ਵੱਲ ਵੇਖ ਰਹੇ ਆ। ਕਿਤੇ ਨਾ ਕਿਤੇ ਪੰਜਾਬ ਦੀ ਔਰ ਪੰਜਾਬੀਅਤ ਦੀ ਗੱਲ ਕਰੋ। ਇੰਨੇ ਹੀ ਸ਼ਬਦਾਂ ਦੇ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।